ਨਮਸਕਾਰ, ਤੁਸੀਂ ਵੇਖ ਰਹੇ ਹੋ Indian tv news Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਅੱਜ ਅਸੀਂ ਪਹੁੰਚੇ ਹਾਂ ਗੁਰਦੁਆਰਾ ਸਿੰਘ ਸਭਾ ਸੈਕਟਰ ਦੋ ਤਲਵਾੜਾ ਵਿਖੇ, ਜਿੱਥੇ ਅੱਜ ਸਰਬੱਤ ਭਲਾ ਚੈਰੀਟੇਬਲ ਸੁਸਾਇਟੀ ਦੇ member professor Ajay Sehgal, A P S Ubi doctor I K Sharma, Amarpal Singh Johal ji ਦੇ ਯਤਨਾਂ ਸਦਕਾ ਅਤੇ ਉਹਨਾਂ ਦੀ ਯੋਗ ਅਗਵਾਈ ਹੇਠ World Cancer Care Charitable Society ਅਤੇ ਵਰਧਮਾਨ ਥਰੈਡ ਪ੍ਰਾਈਵੇਟ ਲਿਮਟਿਡ ਕੰਪਨੀ ਦੇ ਬੈਨਰ ਹੇਠਾਂ ਗੁਰਦੁਆਰਾ ਸਿੰਘ ਸਭਾ ਸੈਕਟਰ ਦੋ ਤਲਵਾੜਾ ਵਿਖੇ ਕੈਂਸਰ ਜਾਂਚ ਅਤੇ ਜਾਗਰੂਕਤਾ ਕੈਂਪ, ਅੱਖਾਂ ਦੀ ਜਾਂਚ ਅਤੇ ਫ੍ਰੀ ਐਨਕਾਂ ਅਤੇ ਹੋਰ ਬਿਮਾਰੀਆਂ ਦੀ ਚੈੱਕਅਪ ਕੈਂਪ ਲਗਾਇਆ ਗਿਆ, ਜਿਸ ਵਿੱਚ ਇਲਾਕੇ ਦੇ ਵੱਖ-ਵੱਖ ਮਰੀਜ਼ਾਂ ਨੇ ਆਪਣਾ ਚੈੱਕਅਪ ਕੈਂਪ ਵਿੱਚ ਹਿੱਸਾ ਪਾ ਕੇ ਆਪਣਾ ਜਾਂਚ ਪੜਤਾਲ ਕਰਵਾਈ। ਇਸ ਚੈੱਕਅਪ ਕੈਂਪ ਦੇ ਮੁੱਖ ਮਹਿਮਾਨ ਸ਼੍ਰੀ ਸੁਰਿੰਦਰ P C S, Additional Deputy Commissioner Amritsar ji ਨੇ ਰੀਬਨ ਕੱਟ ਕੇ ਸ਼ੁਰੂਆਤ ਕੀਤੀ ਅਤੇ ਉਹਨਾਂ ਦੇ ਨਾਲ ਡਾਕਟਰ ਧਰਮਿੰਦਰ ਢਿੱਲੋਂ ਜੀ ਨੇ ਆਪਣੀ ਡਾਕਟਰਾਂ ਦੀ ਪੂਰੀ ਟੀਮ ਨਾਲ ਮਿਲ ਕੇ ਆਏ ਹੋਏ ਮਰੀਜ਼ਾਂ ਦਾ ਚੈੱਕਅਪ ਕੀਤਾ। ਇਸ ਮੌਕੇ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਉਮਰਾਓ ਸਿੰਘ ਜੀ ਨੇ ਦੱਸਿਆ ਕਿ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆਏ ਹੋਏ ਚੈੱਕਅਪ ਕਰਵਾਉਣ ਲਈ ਆਏ ਹੋਏ ਮਰੀਜ਼ਾਂ ਅਤੇ ਡਾਕਟਰ ਸਾਹਿਬਾਨਾਂ ਦੇ ਲਈ ਯੋਗ ਪ੍ਰਬੰਧ ਕੀਤੇ ਗਏ ਸਨ ਅਤੇ ਪ੍ਰਧਾਨ ਸਾਹਿਬ ਜੀ ਨੇ ਇਹ ਵੀ ਦੱਸਿਆ ਕਿ ਪ੍ਰੋਫੈਸਰ ਅਜੇ ਸਹਿਗਲ ਅਤੇ ਸਰਬੱਤ ਭਲਾ ਚੈਰੀਟੇਬਲ ਸੁਸਾਇਟੀ ਦੇ ਸਾਰੇ ਮੈਂਬਰਾਂ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਉਪਰਾਲਾ ਕਰਕੇ ਸਾਡੇ ਗੁਰੂ ਘਰ ਦੇ ਵਿੱਚ ਅੱਜ ਮੈਡੀਕਲ ਕੈਂਪ ਲਗਾਇਆ ਗਿਆ ਹੈ ਤੇ ਮਰੀਜ਼ਾਂ ਨੂੰ ਇਹ ਸੁਵਿਧਾ ਪ੍ਰਦਾਨ ਕਰਵਾਈ ਗਈ ਹੈ। India TV news channel Punjab ਤੋਂ ਬਲਬੀਰ ਸਿੰਘ ਬੱਲ ਦੀ ਵਿਸ਼ੇਸ਼ ਰਿਪੋਰਟ।
ਧੰਨਵਾਦ ਕਰਨਾ ਚਾਹੁੰਦਾ ਸਪੈਸ਼ਲ ਤੌਰ ਤੇ ਸਾਡੇ ਚੀਫ ਗੈਸਟ ਸਾਹਿਬ ਜਿਹੜੇ ਪਹੁੰਚੇ, ਸ਼੍ਰੀ ਸੁਰਿੰਦਰ ਜੀ, ਤੁਹਾਡਾ ਬਹੁਤ ਧੰਨਵਾਦ ਹੈ। ਐਡੀਸ਼ਨਲ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਤੋਂ ਸਪੈਸ਼ਲ ਚੱਲ ਕੇ ਆਏ ਆ ਔਰ ਤੁਹਾਡੇ ਤਲਵਾੜੇ ਦੇ ਹੀ ਹੈਗੇ ਆ ਔਰ ਅਸੀਂ ਬੜਾ ਮਾਣ ਮਹਿਸੂਸ ਕਰ ਰਹੇ ਹਾਂ, ਕਿਉਂਕਿ ਸਾਡੀ ਜਿਹੜੀ ਵਰਲਡ ਕੈਂਸਰ ਕੇਅਰ ਹੈ ਔਰ ਵਰਧਮਾਨ ਦੋਨੇ ਮਿਲ ਕੇ ਲਗਾਤਾਰ ਜਿਹੜੇ ਆ ਹੁਸ਼ਿਆਰਪੁਰ ਡਿਸਟ੍ਰਿਕਟ 'ਚ ਐਫਰਟ ਕਰ ਰਹੇ ਹਾਂ। ਅਸੀਂ ਕੱਲੇ ਕੱਲੇ ਪਿੰਡ 'ਚ ਪਹੁੰਚਣ ਦੀ ਕੋਸ਼ਿਸ਼ ਕਰ ਰਹੇ ਹਾਂ। ਔਰ ਅੱਜ ਉਸੇ ਲੜੀ ਤਹਿਤ ਅਸੀਂ ਇਹ ਤਲਵਾੜੇ 'ਚ ਕੈਂਪ ਰੱਖਿਆ ਸੀ ਔਰ ਸਰ ਵੀ ਤਲਵਾੜੇ ਤੋਂ ਨੇ, ਸਾਨੂੰ ਪਤਾ ਲੱਗਿਆ ਸੀ ਔਰ ਸਾਡੇ ਲਈ ਵੀ ਬੜੀ ਮਾਣ ਵਾਲੀ ਗੱਲ ਹੈ ਕਿ ਸਾਡਾ ਸਪੈਸ਼ਲ ਟਾਈਮ ਕੱਢ ਕੇ ਇੱਥੇ ਪਹੁੰਚੇ ਆ। ਜਿਹੜੀ ਵਰਲਡ ਕੈਂਸਰ ਕੇਅਰ ਔਰ ਵਰਧਮਾਨ ਕੀ ਕਰ ਰਹੀ ਹੈ? ਅਸੀਂ ਘਰ ਘਰ ਜਾ ਕੇ ਲੋਕਾਂ ਨੂੰ ਕੈਂਸਰ ਦੇ ਬਾਰੇ ਜਿਹੜੀ ਜਾਣਕਾਰੀ ਦੇ ਰਹੇ ਹਾਂ, ਉਹਨਾਂ ਨੂੰ ਦੱਸ ਰਹੇ ਹਾਂ ਕਿ ਕੈਂਸਰ ਕਿਵੇਂ ਬਣਦਾ ਹੈ, ਕਿਵੇਂ ਵੱਧਦਾ ਹੈ, ਸਿੰਪਟਮ ਕਿਹੜੇ-ਕਿਹੜੇ ਹੈਗੇ ਨੇ, ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ ਤੇ ਅਗਰ ਕੋਈ ਸਿੰਪਟਮ ਬਣਿਆ ਤੇ ਟੈਸਟਿੰਗ ਕਿਹੜੀ-ਕਿਹੜੀ ਹੈ। ਅੱਜ ਅਸੀਂ ਪੰਜ ਮੋਬਾਈਲ ਬੱਸਾਂ ਲੈ ਕੇ ਪਹੁੰਚੇ ਹਾਂ। ਪੱਚੀ ਦੇ ਕਰੀਬ ਸਾਡੀ ਮੈਡੀਕਲ ਟੀਮ ਹੈਗੀ ਹੈ। ਕਈ ਪ੍ਰਕਾਰ ਦੇ ਇੱਥੇ ਟੈਸਟ ਹੋਣੇ ਨੇ। ਪਹਿਲੋਂ ਨਾਂ ਲਿਖ ਰਹੇ ਹਾਂ, ਉਦੋਂ ਤੁਹਾਡਾ ਸ਼ੂਗਰ ਵੀ ਚੈੱਕ ਕਰਨਾ ਹੈ, ਤੁਹਾਡਾ ਬੀਪੀ ਚੈੱਕ ਕਰਨਾ ਹੈ, ਉਸ ਤੋਂ ਬਾਅਦ ਡਾਕਟਰਾਂ ਨੇ ਚੈੱਕਅਪ ਕਰਨਾ ਹੈ ਸਾਰਾ। ਤੁਸੀਂ ਖਾਣਾ ਪੀਣਾ ਖਾ ਸਕਦੇ ਹੋ, ਤੁਹਾਡੇ ਆਧਾਰ ਕਾਰਡ ਦੀ ਲੋੜ ਨਹੀਂ ਹੈਗੀ। ਡਾਕਟਰਾਂ ਨੇ ਤੁਹਾਨੂੰ ਕਈ ਤਰ੍ਹਾਂ ਦੇ ਸਵਾਲ ਪੁੱਛਣੇ ਨੇ।
ਅਗਰ ਉਹਨਾਂ ਨੂੰ ਲੱਗਦਾ ਹੋਇਆ ਕੋਈ ਸਿੰਪਟਮ ਹੈ ਤਾਂ ਤੁਹਾਨੂੰ ਬੱਸਾਂ 'ਚ ਭੇਜਣਗੇ। ਬੜੇ ਲੜੀਵਾਰ ਟੈਸਟ ਲੈ ਕੇ ਆਈ ਹੈ ਵਰਲਡ ਕੈਂਸਰ ਕੇਅਰ, ਜਿਵੇਂ ਕਿ ਔਰਤਾਂ ਦੀ ਛਾਤੀ ਦੀ ਜਾਂਚ ਵਾਸਤੇ ਮੈਮੋਗ੍ਰਾਫੀ ਟੈਸਟ ਹੈ, ਬੜਾ ਮਹਿੰਗਾ ਟੈਸਟ ਹੈ ਔਰ ਅਪਰੋਕਸੀਮੇਟਲੀ ਪੰਜ ਤੋਂ ਦਸ ਹਜ਼ਾਰ ਰੁਪਏ ਦੀ ਕੋਸਟ ਦਾ ਸਰ ਟੈਸਟ ਹੈਗਾ, ਜਿਹੜਾ ਅਸੀਂ ਬਿਲਕੁਲ ਇੱਥੇ ਫ੍ਰੀ ਦੇ ਰਹੇ ਹਾਂ ਜੀ। ਡੇਢ ਕਰੋੜ ਦੀ ਵੈਨ ਇੱਥੇ ਪਹੁੰਚੀ ਹੋਈ ਹੈ। ਇਸ ਤੋਂ ਬਾਅਦ ਇੱਕ ਸਾਡੀ ਲੈਬੋਰਟਰੀ ਵੈਨ ਹੈਗੀ ਹੈ, ਉਹਦੇ 'ਚ ਪ੍ਰੋਸਟੇਟ ਕੈਂਸਰ ਦੇ ਵਾਸਤੇ ਜਿਹੜਾ ਉਹ ਸੈਂਪਲਿੰਗ ਹੋ ਰਹੀ ਹੈ, ਪੀਐਸਏ ਟੈਸਟ ਕਹਿੰਦੇ ਉਹਨੂੰ, ਉਹ ਕਰਾਂਗੇ ਅਸੀਂ। ਇਸ ਤਰ੍ਹਾਂ ਹੀ ਬਲੱਡ ਦੀ ਜਾਂਚ ਵਾਸਤੇ ਵੀ ਟੈਸਟ ਹੈਗੇ ਸਾਡੇ ਕੋਲੇ ਔਰ ਬੱਚੇਦਾਨੀ ਦੇ ਕੈਂਸਰ ਦੀ ਜਾਂਚ ਵਾਸਤੇ ਵੀ ਅਸੀਂ ਪੈਪ ਸਮੀਅਰ ਟੈਸਟ ਕਰ ਰਹੇ ਹਾਂ। ਮੂੰਹ ਤੇ ਗਲੇ ਦੀ ਜਾਂਚ ਸਾਡੇ ਕੋਲ ਹੈਗੀ ਹੈ, ਬੜੇ ਮਹਿੰਗੇ ਟੈਸਟ ਨੇ। ਹੱਡੀਆਂ ਦੀ ਜਾਂਚ ਵਾਸਤੇ ਬੜਾ ਮਹਿੰਗਾ ਟੈਸਟ ਹੈ, ਉਹ ਵੀ ਅੱਜ ਇੱਥੇ ਕਾਫੀ ਮਾਤਰਾ 'ਚ ਕਰਾਂਗੇ। ਔਰ ਇਸ ਤੋਂ ਬਾਅਦ ਸਾਡੇ ਕੋਲੇ ਅੱਖਾਂ ਦੀ ਜਾਂਚ ਵੀ ਹੈਗੀ ਹੈ, ਅਸੀਂ ਨੰਬਰ ਚੈੱਕ ਕਰ ਰਹੇ ਹਾਂ, ਅੱਖਾਂ ਦੀ ਜਾਂਚ ਕਰ ਰਹੇ ਹਾਂ ਔਰ ਐਨਕਾਂ ਦੇ ਰਹੇ ਹਾਂ। ਹਰ ਕਿਸਮ ਦੀਆਂ ਸਰ ਐਨਕਾਂ ਇੱਥੇ ਸਾਡੇ ਕੋਲ ਅੱਜ ਅਵੇਲੇਬਲ ਹੈਗੀਆਂ। ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਹਰ ਰੋਜ਼ ਪੰਜ ਸੌ ਬੰਦੇ ਨੂੰ ਚੈੱਕਅਪ ਕੀਤਾ ਜਾਵੇ ਔਰ ਬਿਗਨਿੰਗ ਹੈਗੀ ਹੈ, ਉਮੀਦ ਕਰਦੇ ਹਾਂ ਕਿ ਵੱਧ ਤੋਂ ਵੱਧ ਜਿਹੜੇ ਇੱਥੇ ਲੋਕ ਪਹੁੰਚਣਗੇ। ਦੁਬਾਰਾ ਸਰ ਮੈਂ ਤੁਹਾਡਾ ਧੰਨਵਾਦ ਕਰਨਾ ਚਾਹੁੰਦਾ ਤੇ ਦੋ ਸ਼ਬਦ ਤੁਸੀਂ ਵੀ ਕਾਈਂਡਲੀ ਪਲੀਜ਼।
ਜੀ ਮਾਤਾ ਜੀ, ਕਿੱਥੇ ਆਏ ਤੁਸੀਂ ਅੱਜ? ਚੈੱਕਅਪ ਕਰਾਉਣ ਆਏ ਆਪਣਾ ਜੀ?
ਹਾਂਜੀ ਹਾਂਜੀ ਹਾਂਜੀ।
ਕੀ ਪ੍ਰੋਬਲਮ ਆਈ ਆਪ ਜੀ ਨੂੰ?
ਮੈਂ ਅੱਖਾਂ ਦਾ ਆਪਰੇਸ਼ਨ ਹੋਇਆ ਥਾ ਜੀ, ਪਰ ਉਹ ਦੋ ਵਾਰੀ ਹੋਇਆ ਨਵੰਬਰ ਮਹੀਨੇ, ਪਰ ਮੇਰੀ ਅੱਖ 'ਚ ਲਾਈਟ ਨਹੀਂ ਆਈ।
ਅ- ਅੱਖਾਂ ਦਾ ਆਪਰੇਸ਼ਨ ਪਹਿਲੇ ਕਰਵਾਇਆ ਸੀ? ਅੱਛਾ ਜੀ। ਤੇ ਹੁਣ ਡਾਕਟਰ ਕੋਲ ਚੈੱਕ ਕਰਾਓ।
ਇਹ ਵੀ ਕਹਿੰਦੇ ਏਦਾਂ ਹੀ ਰਹਿਣੀ।
ਅੱਛਾ ਜੀ।
ਹਾਂਜੀ।
ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ?
ਇੱਥੇ ਲੋਕਲ ਤਲਵਾੜੇ ਤੋਂ ਹੀ ਹਾਂ।
ਤਲਵਾੜੇ ਤੋਂ?
ਤਾਂ ਵਰਧਮਾਨ ਗਰੁੱਪ ਦੇ ਨਾਲ ਵਰਲਡ ਕੈਂਸਰ ਕੇਅਰ ਆਰਗੇਨਾਈਜੇਸ਼ਨ ਦੇ ਨਾਲ ਮਿਲ ਕੇ ਤੇ ਨਾਲ ਲੋਕਲ ਜਿਹੜਾ ਹੈਗਾ ਰਿਪਰੈਜ਼ੈਂਟੇਟਿਵ ਆਪਣੇ ਅ, ਗੁਰਦੁਆਰਾ ਸਾਹਿਬ ਕਮੇਟੀ ਤੇ ਪ੍ਰੋਫੈਸਰ ਅਜੇ ਸਹਿਗਲ ਜੀ ਤੇ ਇਹਨਾਂ ਦੀ ਸਾਰੀ ਟੀਮ। ਤੇ ਮੈਂ ਸਭ ਤੋਂ ਪਹਿਲਾਂ ਤੇ ਆਪਣੇ ਆਪ ਨੂੰ ਲੱਕੀ ਸਮਝਦਾ ਕਿ ਅੱਜ ਮੈਨੂੰ ਇਹਨਾਂ ਨੇ ਇੱਥੇ ਬੁਲਾਇਆ, ਜਦ ਕਿ ਮੇਰੀ ਬਹੁਤ ਸਾਡੀ ਸ਼ਾਰਟ ਡਿਸਕਸ਼ਨ ਹੋਈ ਤੇ ਬੜਾ ਸ਼ਾਰਟ ਇੰਟਰੈਕਸ਼ਨ ਵਰਧਮਾਨ ਗਰੁੱਪ ਨਾਲ ਹੋਇਆ। ਤੇ ਇਹਨਾਂ ਨੇ ਜਦੋਂ ਮੈਨੂੰ ਦੱਸਿਆ ਕਿ ਇਸ ਤਰ੍ਹਾਂ ਦਾ ਇਹ ਤਲਵਾੜੇ ਦੇ ਵਿੱਚ ਇਨੀਸ਼ੀਏਟਿਵ ਲੈ ਰਹੇ ਨੇ ਤੇ ਮੈਨੂੰ ਬਹੁਤ ਖੁਸ਼ੀ ਹੋਈ ਤੇ ਮੈਨੂੰ ਇਹਨਾਂ ਨੇ ਇੱਥੇ ਆਉਣ ਦਾ ਸੱਦਾ ਦਿੱਤਾ ਤੇ ਜਿਹੜਾ ਹੈਗਾ ਮੈਨੂੰ ਬਹੁਤ ਮਾਣ ਮਹਿਸੂਸ ਹੋਇਆ। ਤੇ <clears throat> ਮੈਂ ਸਮਝਦਾ ਕਿ ਜਿਹੜਾ ਕਿਉਂਕਿ ਇਹ ਜਿਹੜੀ ਕੈਂਸਰ ਇੱਕ ਇਹੋ ਜਿਹੀ ਬਿਮਾਰੀ ਹੈ ਕਿ ਜਿਹੜਾ ਇਹਦਾ ਜਲਦੀ ਪਤਾ ਨਹੀਂ ਲੱਗਦਾ। ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਦੱਸਿਆ, ਇਹਦੇ ਵੱਖ-ਵੱਖ ਜਿਹੜੇ ਹੈਗੇ ਲੱਛਣ ਹੁੰਦੇ ਨੇ, ਸਿੰਪਟਮਸ ਹੁੰਦੇ ਨੇ। ਜੇਕਰ ਅਰਲੀ ਡਿਟੈਕਸ਼ਨ ਉਹਦੀ ਹੋ ਜਾਏ ਤੇ ਜਿਹੜਾ ਹੈਗਾ ਇਹ ਬਿਮਾਰੀ ਜਿਹੜੀ ਲਾ ਇਲਾਜ ਨਹੀਂ ਹੈ। ਅਸੀਂ ਕਈ ਕੇਸਿਸ ਆਪਣੇ ਅੱਜ ਕੱਲ੍ਹ ਦੇਖਦੇ ਹਾਂ ਬਹੁਤ ਸਾਰੇ ਸੋਸ਼ਲ ਮੀਡੀਆ ਦੇ ਉੱਤੇ। ਸਾਡੇ ਬਹੁਤ ਫੇਮਸ ਸਰਦਾਰ ਨਵਜੋਤ ਸਿੰਘ ਸਿੱਧੂ, ਉਹਨਾਂ ਦੀ ਵਾਈਫ ਨੇ ਦੇਖੋ ਉਹਨਾਂ ਨੇ ਇਲਾਜ ਕਰਵਾਇਆ ਤੇ ਉਹਨਾਂ ਨੇ ਕਾਫੀ ਚਲੋ ਦੇਸੀ ਟੋਟਕੇ ਵੀ ਦੱਸੇ, ਉਹ ਵੀ ਜ਼ਰੂਰੀ ਨੇ, ਬਟ ਜਿਹੜਾ ਹੈਗਾ ਸਾਨੂੰ ਕੇਵਲ ਉਹਨਾਂ ਦੇ ਉੱਤੇ ਡਿਪੈਂਡੈਂਟ ਨਹੀਂ ਰਹਿਣਾ ਚਾਹੀਦਾ ਹੈਗਾ। ਅਲਟੀਮੇਟਲੀ ਜਿਹੜਾ ਇਹਦਾ ਕੈਂਸਰ ਦਾ ਇਲਾਜ ਹੈ ਉਹ ਐਲੋਪੈਥੀ ਹੀ ਹੈ। ਤੇ ਇਹਦੇ ਲਈ ਜਿਹੜਾ ਹੈਗਾ ਸਾਨੂੰ ਸਾਰਿਆਂ ਨੂੰ ਜਾਗਰੂਕ ਹੋਣ ਦੀ ਲੋੜ ਹੈ ਕਿ ਜਿਹੜੇ ਕੀ ਕੀ ਇਹਦੇ ਅ, ਲੱਛਣ ਜਿਹੜੇ ਹੁੰਦੇ ਨੇ, ਕਿਉਂਕਿ ਸਾਡੇ ਤੋਂ ਬਹੁਤ ਸਾਰੇ ਸਾਡੇ ਇਹੋ ਜਿਹੇ ਸਾਡੇ ਪਰਿਵਾਰਿਕ ਮੈਂਬਰ, ਭੈਣ ਭਰਾ ਸਾਡੇ ਹੁੰਦੇ ਨੇ ਜਿਹੜੇ ਕਿ ਜ਼ਿਆਦਾ ਪੜ੍ਹੇ ਲਿਖੇ ਨਹੀਂ ਨੇ ਤੇ ਜਿਨ੍ਹਾਂ ਕੋਲ ਜਿਹੜਾ ਹੈਗਾ ਉਹ ਉਹਨਾਂ ਨੂੰ ਅਵੇਅਰਨੈਸ ਨਹੀਂ ਹੁੰਦੀ ਹੈ। ਪਲੱਸ ਅੱਜ ਕੱਲ੍ਹ ਜਿਹੜਾ ਇੱਕ ਸੋਸ਼ਲ ਮੀਡੀਆ ਦਾ ਜਿੱਥੇ ਸਾਨੂੰ ਬਹੁਤ ਜ਼ਿਆਦਾ ਫਾਇਦਾ ਹੈ, ਉਹਦਾ ਨੁਕਸਾਨ ਵੀ ਹੈ ਕਿ ਬਹੁਤ ਸਾਰੀਆਂ ਗਲਤ ਤੱਥ ਜਿਹੜੇ ਨੇ, ਮਿਥਸ ਨੇ, ਉਹ ਜਿਹੜੇ ਫਲੋਟ ਕੀਤੇ ਜਾਂਦੇ ਨੇ ਤੇ ਕਈ ਵਾਰ ਅਸੀਂ ਜਿਹੜਾ ਹੈਗਾ ਗਲਤ ਚੀਜ਼ਾਂ ਨੂੰ ਵੀ ਫੋਲੋ ਕਰਨ ਲੱਗ ਪੈਂਦੇ ਹਾਂ, ਜਿਹੜਾ ਅੱਜ ਦੇ ਸਮੇਂ ਦੇ ਵਿੱਚ ਬਹੁਤ ਜ਼ਰੂਰੀ ਹੈ ਕਿ ਜਿਹੜੀ ਸਹੀ ਜਿਹੜੀ ਚੀਜ਼ ਹੈ, ਦੇਖੋ, ਮੈਂ ਤਾਂ ਇੱਕ ਹਮੇਸ਼ਾ ਵਿਸ਼ਵਾਸ ਕਰਦਾ ਕਿ ਅਕਸਰ ਘਰਾਂ ਦੇ ਵਿੱਚ ਕਈ ਵਾਰ ਹੁੰਦਾ ਕਿ ਅਸੀਂ ਜਿਹੜਾ ਇੱਕ ਦੂਜੇ ਨੂੰ ਦੇਖ ਕੇ ਜਿਹੜੀ ਦਵਾਈ ਜਿਹੜੀ ਉਹ ਲੈ ਲੈਂਦੇ ਆ। ਕਈ ਵਾਰ ਘਰ 'ਚ ਪਈ ਹੁੰਦੀ ਹੈ, ਕਈ ਵਾਰ ਇਹ ਵੀ ਨਹੀਂ ਦੇਖਦੇ ਕਿ ਉਹਦੀ ਐਕਸਪਾਇਰੀ ਹੋ ਗਈ ਹੈ ਜਾਂ ਕਈ ਵਾਰ ਕਿਸੇ ਹੋਰ ਪਰਿਵਾਰਿਕ ਮੈਂਬਰ ਨੇ ਲਿਆਂਦੀ ਹੁੰਦੀ ਤਾਂ ਆਪਾਂ ਉਹਨੂੰ ਲੈ ਲੈਂਦੇ ਆ। ਸਾਨੂੰ ਇਹ ਵੀ ਧਿਆਨ ਰੱਖਣਾ ਚਾਹੀਦਾ ਕਿ ਬਿਨਾਂ ਡਾਕਟਰ ਦੀ ਸਲਾਹ ਤੋਂ ਕੋਈ ਵੀ ਜਿਹੜੀ ਆ ਉਹ ਦਵਾਈ ਜਿਹੜੀ ਆ ਉਹ ਨਹੀਂ ਲੈਣੀ ਚਾਹੀਦੀ, ਕਿਉਂਕਿ ਜਦੋਂ ਅਸੀਂ ਗਲਤ ਦਵਾਈਆਂ ਲੈਂਦੇ ਹਾਂ ਤਾਂ ਉਹ ਸਾਡੇ ਸਰੀਰ ਦੇ ਵੱਖ-ਵੱਖ ਅੰਗਾਂ ਤੇ, ਖਾਸ ਕਰਕੇ ਸਾਡੀ ਕਿਡਨੀ ਤੇ ਜਿਹੜਾ ਹੈਗਾ ਬੜਾ ਬੁਰਾ ਪ੍ਰਭਾਵ ਪਾਉਂਦੀਆਂ ਨੇ। ਸੋ ਮੈਂ ਇੱਕ ਵਾਰ ਫਿਰ ਜਿਹੜਾ ਹੈਗਾ world cancer care organisation, Vardhman group ਤੇ ਜਿਹੜੀ ਲੋਕਲ ਆਰਗੇਨਾਈਜੇਸ਼ਨ ਹੈ ਪ੍ਰੋਫੈਸਰ ਅਜੇ ਸਹਿਗਲ ਸਰ ਦੀ, ਸੋ ਜਿਹੜਾ ਇਹਨਾਂ ਦੀ ਮਿਲ ਕੇ ਇਹਨਾਂ ਨੇ ਇਨੀਸ਼ੀਏਟਿਵ ਲਿਆ ਹੈਗਾ, ਮੈਂ ਇਹਨਾਂ ਸਾਰਿਆਂ ਨੂੰ ਬਹੁਤ-ਬਹੁਤ ਸ਼ੁਭਕਾਮਨਾ ਦਿੰਦਾ ਤੇ ਆਸ ਕਰਦਾ ਕਿ ਜਿਸ ਮੰਤਵ ਨਾਲ ਅੱਜ ਦਾ ਇਹ ਕੈਂਪ ਲਗਾਇਆ ਜਾ ਰਿਹਾ, ਜਿਹੜਾ ਵੱਧ ਤੋਂ ਵੱਧ ਲੋਕੀ ਜਿਹੜਾ ਇਹਦਾ ਫਾਇਦਾ ਲੈਣਗੇ। ਤੇ ਜਿਹੜਾ ਹੈਗਾ ਇਸੇ ਤਰ੍ਹਾਂ ਮੈਂ ਆਸ ਕਰਦਾ ਕਿ ਸਾਰੇ ਰਲ ਮਿਲ ਕੇ ਅ, ਅੱਗੇ ਵੀ ਜਿਹੜਾ ਹੈਗਾ ਇਹ ਇਸ ਤਰ੍ਹਾਂ ਦੇ ਜਿਹੜੇ ਉਪਰਾਲੇ ਕੀਤੇ ਕੀਤੇ ਰਹਿਣਗੇ, ਸੋ that ਜਿਹੜਾ ਹੈਗਾ ਆਮ ਜਨਤਾ ਨੂੰ ਇਹਦਾ ਫਾਇਦਾ ਹੋ ਸਕੇ। ਬਹੁਤ ਬਹੁਤ ਧੰਨਵਾਦ।
ਸਰ, ਇਹ ਤਲਵਾੜੇ ਦੇ ਵਿੱਚ ਪਹਿਲਾ ਮੈਡੀਕਲ ਕੈਂਪ ਲਗਾਇਆ ਗਿਆ ਜੀ?
ਹਾਂ, ਮੇਰੇ ਹਿਸਾਬ ਨਾਲ ਤਾਂ I think ਪਹਿਲਾਂ ਹੀ ਇਹਨਾਂ ਨੇ ਲਗਾਇਆ ਹੈਗਾ ਤੇ ਜਿਹੜਾ ਬੜੀ ਅੱਛੀ ਗੱਲ ਹੈ, ਤਲਵਾੜੇ ਵਾਸੀਆਂ ਲਈ, ਇਲਾਕੇ ਲਈ ਮਾਣ ਦੀ ਗੱਲ ਹੈ ਕਿ ਜਿਹੜਾ ਹੈਗਾ ਅ, ਵਰਧਮਾਨ ਗਰੁੱਪ ਨੇ ਤੇ ਵਰਲਡ ਕੈਂਸਰ ਕੇਅਰ ਆਰਗੇਨਾਈਜੇਸ਼ਨ ਨੇ ਤਲਵਾੜੇ ਨੂੰ ਚੁਣਿਆ ਹੈਗਾ ਤੇ ਇਹਦੇ ਲਈ ਬਹੁਤ ਨਿਸ਼ਚਿਤ ਰੂਪ ਤੇ ਜਿਹੜਾ ਹੈਗਾ ਲੋਕਾਂ ਨੂੰ ਜਿਹੜਾ ਫਾਇਦਾ ਹੋਏਗਾ ਇਹਦਾ।
ਧੰਨਵਾਦ ਸਰ। ਜੀ, ਅੱਜ ਗੁਰਦੁਆਰਾ ਸਾਹਿਬ ਵਿਖੇ ਮੈਡੀਕਲ ਕੈਂਪ ਲਗਾਇਆ ਗਿਆ ਹੈ। ਮੈਡੀਕਲ ਕੈਂਪ ਦੇ ਵਿੱਚ ਗੁਰਦੁਆਰਾ ਸਾਹਿਬ ਵੱਲੋਂ ਕਿਹੋ ਜਿਹੀ ਵਿਵਸਥਾ ਕੀਤੀਆਂ ਗਈਆਂ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਦੁਆਰਾ ਸਿੰਘ ਸਭਾ ਸੈਕਟਰ ਦੋ ਉਹਨਾਂ ਦਾ ਮੁੱਖ ਸੇਵਾਦਾਰ ਦੇ ਹੋਣ ਦੇ ਨਾਤੇ ਜਦੋਂ ਮੈਨੂੰ ਪਤਾ ਲੱਗਿਆ ਵੀ ਇੱਥੇ ਕੈਂਪ ਲਗਾਉਣਾ ਹੈ, ਜੌਹਰ ਸਾਹਿਬ ਨੇ ਮੈਨੂੰ ਮੈਸੇਜ ਆਇਆ, ਕਹਿੰਦੇ ਵੀ ਕੈਂਪ ਲਗਾਉਣਾ। ਮੈਂ ਜੀ ਬਹੁਤ ਵਧੀਆ ਗੱਲ ਆ, ਇੱਥੋਂ ਦੇ ਲੋਕਾਂ ਵਾਸਤੇ, ਇਲਾਕੇ ਦੀਆਂ ਸੰਗਤਾਂ ਵਾਸਤੇ, ਲੋਕਾਂ ਵਾਸਤੇ ਇਹ ਬੜੇ ਭਲੇ ਦੀ ਗੱਲ ਆ। ਇਹ ਜਿਹੜੇ ਟੈਸਟ ਇੱਥੇ ਹੋ ਰਹੇ ਨੇ, ਇਹ ਪੰਜ ਪੰਜ ਦਸ ਦਸ ਹਜ਼ਾਰ ਰੁਪਏ ਦੇ ਟੈਸਟ ਨੇ, ਪਰ ਇੱਥੇ ਮੁਫਤ ਹੋ ਰਹੇ ਨੇ। ਇੱਥੋਂ ਇਲਾਕੇ ਦੀਆਂ ਸੰਗਤਾਂ ਨੂੰ ਇਹਦਾ ਫਾਇਦਾ ਉਠਾਉਣਾ ਚਾਹੀਦਾ, ਕਿਉਂਕਿ ਇਸ ਇਲਾਕੇ ਨੂੰ ਬੜੀ ਦੇਣ ਸੀ, ਇਹ ਪਹਿਲਾ ਕੈਂਪ ਲਗਾਇਆ ਹੈ। ਤੇ ਮੈਂ ਇਹਨਾਂ ਅੱਗੇ ਵੀ ਅਰਦਾਸ ਕਹਿ- ਕਹਿੰਦਾ, ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਸਾਡਾ ਤੇ ਮਿਸ਼ਨ ਹੀ ਇਹ ਆ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਆਪਾਂ ਨਾਮ ਜਪੋ, ਕਿਰਤ ਕਰੋ ਤੇ ਵੰਡ ਛਕੋ ਸਿਧਾਂਤ ਤੇ ਕੰਮ ਕਰਦੇ ਆ, ਸਰਬੱਤ ਦੇ ਭਲੇ ਦੀ ਗੱਲ ਕਰਦੇ ਆ। ਇਹ ਜਿਹੜੇ ਇਹ ਮੁੱਖ ਅੱਗੇ ਹੋ ਕੇ ਪਹਿਲੀ ਕਤਾਰ ਵਿੱਚ ਲੱਗੇ ਨੇ ਡਾਕਟਰ ਧਾਲੀਵਾਲ ਸਾਹਿਬ ਤੇ ਹੋਰ
ਵਰਤਮਾਨ ਵਰਤਮਾਨ ਵਰਤਮਾਨ
ਵਰਤਮਾਨ ਗਰੁੱਪ ਜਿਹੜੇ ਨੇ,
ਸਰਬੱਤ ਦਾ ਭਲਾ।
ਡਡਵਾਲ।
ਡਡਵਾਲ ਜੀ, ਉਹਨਾਂ ਦੇ ਉਦਮ ਸਦਕਾ ਇਹ ਸਾਰੇ ਕਾਰਜ ਹੋ ਰਹੇ ਨੇ। ਇਹਨਾਂ ਦੀ ਕਾਫੀ ਲੰਬੀ ਟੀਮ ਹੈ, ਜਿਨ੍ਹਾਂ ਦੇ ਮੈਂ ਨਾਂ ਨਹੀਂ ਜਾਣਦਾ। ਮੈਂ ਇਹਨਾਂ ਨੂੰ ਇਹੀ ਕਹਿੰਦਾ ਕਿ ਪਹਿਲੀ ਪਹਿਲੀ ਵਾਰੀ ਆਏ ਨਾ, ਕਈਆਂ ਦੇ ਨਾਂ ਵਿਸਰ ਜਾਂਦੇ ਨੇ। ਤੁਸੀਂ ਆਓ, ਜਦੋਂ ਵੀ ਤੁਸੀਂ ਸਾਨੂੰ ਕਹੋਗੇ, ਇੱਥੇ ਰਾਸ਼ਨ, ਰੋਟੀ ਪਾਣੀ ਦਾ, ਭੋਜਨ ਜੋ ਵੀ ਹੈ, ਉਹ ਅਸੀਂ ਗੁਰਦੁਆਰਾ ਸਾਹਿਬ ਕਰ ਰਹੇ ਹਾਂ। ਚਾਹ ਪਾਣੀ ਦਾ, ਰਿਹਾਇਸ਼ ਦਾ ਪ੍ਰੋਗਰਾਮ ਕਰ ਰਹੇ ਹਾਂ। ਇੱਥੇ ਆਓ, ਇਹ ਸਾਰੀ ਦੁਨੀਆ ਦਾ ਭਲਾ ਹੋ ਸਕੇ।
ਸਰਬੱਤ ਦਾ ਭਲਾ ਸੁਸਾਇਟੀ ਦੇ ਪ੍ਰਧਾਨ।
ਸਰ ਇਹ ਜਿਹੜੀ ਸੋਸਾਇਟੀ ਆ, ਸਾਡਾ ਮਿਸ਼ਨ ਵੀ ਇਹੀ ਆ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਜਿਹੜੀ ਇਹ ਸੋਸਾਇਟੀ ਆ, ਇਹ ਵੀ ਸਰਬੱਤ ਦੇ ਭਲੇ ਦਾ ਕੰਮ ਕਰਦੀ ਪਈ ਆ। ਤੇ ਮੈਂ ਜਿੱਥੇ ਇਹਨਾਂ ਦਾ ਧੰਨਵਾਦ ਕਰਦਾ ਟੀਮ ਦਾ, ਉੱਥੇ ਵਾਹਿਗੁਰੂ ਅਕਾਲ ਪੁਰਖ ਅੱਗੇ ਇਹੀ ਅਰਦਾਸ ਬੇਨਤੀ ਕਰਦਾ ਕਿ ਸੱਚੇ ਪਾਤਸ਼ਾਹ, ਇਹ ਦੁਨੀਆ ਜਿਹੜੀ ਆ, ਨਾਨਕ ਦੁਨੀਆ ਕੈਸੀ ਹੋਈ, ਸਾਲਕ ਮਿੱਤ ਨਾ ਰਹਿਓ ਕੋਈ, ਭਾਈ ਬੰਦੀ ਹੇਤ ਚੁਕਾਇਆ, ਦੁਨੀਆ ਕਾਰਨ ਦੀਨ ਗਵਾਇਆ। ਅੱਜ ਤੇ ਆਪਣੇ ਘਰ ਦੇ ਬੱਚੇ ਸਾਂਭਣੇ ਬੜੇ ਔਖੇ ਹੁੰਦੇ ਆ, ਪਰ ਇਹਨਾਂ ਇਸ ਟੀਮ ਦੇ ਮੈਂ ਬਲਿਹਾਰੀ ਜਾਂਦਾ, ਜਿਨ੍ਹਾਂ ਨੇ ਆਮ ਲੋਕਾਂ ਤੇ ਸਾਰੇ ਲੋਕਾਂ ਦੇ ਜਿਹਦਾ ਜਿਹਦਾ ਵੀ ਕੋਈ ਟੈਸਟ ਹੈ, ਇਹ ਕਰਦੇ ਨੇ, ਫ੍ਰੀ ਕਾਸਟ ਕਰਦੇ ਨੇ। ਇਸ ਕਰਕੇ ਆਪਾਂ ਇਹਦਾ ਫਾਇਦਾ ਲਈਏ ਜਿੰਨਾ ਵੀ ਹੋ ਸਕਦਾ। ਇੰਨੀਆਂ ਗੱਲਾਂ ਕਹਿੰਦਾ ਹੋਇਆ ਮੈਂ ਖਿਮਾ ਜਾਚਕ ਹਾਂ। ਅੱਗੇ ਤੋਂ ਉਹਨਾਂ ਨੂੰ ਕਹਿੰਦਾ, ਜਦੋਂ ਵੀ ਸਾਨੂੰ ਤੁਸੀਂ ਸੁਨੇਹਾ ਲਾਓਗੇ, ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਇਹ ਕੰਮ ਦੇ ਨਾਲ ਅੱਗੇ ਚੱਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਪੂ ਜੀ, ਕਿੱਥੇ ਆਏ ਤੁਸੀਂ ਜੀ?
ਇੱਥੋਂ ਲੋਕਲ ਤਲਵਾੜੇ।
ਕੀ ਕਰਨ ਵਾਸਤੇ ਆਏ ਹੋ?
ਮੈਂ ਆਪਣਾ ਟੈਸਟ ਕਰਾਉਣ ਵਾਸਤੇ ਹੀ ਆਇਆ ਇੱਥੇ ਸਾਰੇ।
ਕਿਹੜੀ ਚੀਜ਼ ਦਾ ਟੈਸਟ ਕਰਾਉਣਾ ਤੁਸੀਂ?
ਜਿਹੜਾ ਮਰਜ਼ੀ, ਸਾਰੇ ਸਾਰੇ ਟੈਸਟ ਕਰਨ ਕਰਦੇ, ਸਾਰੇ ਕਰਾ ਲੈਣੇ ਆ।
ਕੀ ਪ੍ਰੋਬਲਮ ਆ ਆਪ ਜੀ ਨੂੰ?
ਮੈਨੂੰ ਸਾਰੀ ਪ੍ਰੋਬਲਮ ਹੈ ਥੋੜ੍ਹੀ।
ਆਹ ਜਿਹੜਾ ਉਪਰਾਲਾ ਕੀਤਾ ਗਿਆ ਸੁਸਾਇਟੀ ਵੱਲੋਂ, ਇਹਦੇ ਇਹਨਾਂ ਦੇ ਉਪਰਾਲੇ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਮੈਂ ਤਾਂ ਇਹ ਕਹਿੰਦਾ ਵੀ ਸਾਡੇ ਹਿੰਦੁਸਤਾਨ ਦਾ ਜਿਹੜਾ ਐਮ ਐਲ ਏ ਹੈ, ਐਮ ਪੀ ਹੈ, ਜਾਂ ਸਾਡੇ ਕੋਈ ਵੱਡੇ ਵੱਡੇ ਡਾਕਟਰ ਹੈ, ਇਹਨਾਂ ਸਾਰੇ ਜਾਂ ਪ੍ਰਾਈਵੇਟ ਸਕੂਲ ਹੈ, ਪ੍ਰਾਈਵੇਟ ਤੇ ਹਸਪਤਾਲ ਹੈ, ਇਹਨਾਂ ਸਾਰਿਆਂ ਦੀ ਅਗਰ ਇਹ ਸੋਚ ਹੋ ਜਾਏ ਤਾਂ ਸਾਡਾ ਦੇਸ਼ ਜਿਹੜਾ ਮੁੜ ਕੇ ਸੋਨੇ ਦੀ ਚਿੜੀਆ ਬਣ ਜਾਏ।
ਬਿਲਕੁਲ ਬਿਲਕੁਲ ਠੀਕ।
ਟੈਸਟ ਕਰਾਉਣਾ ਮੇਰੇ ਸ- ਸਾਰੇ ਫ੍ਰੀ ਹੋ ਜਾਣੇ ਆ ਸਾਰਾ ਕੁਝ। ਮੈਂ ਤਾਂ ਇਹਨਾਂ ਦੀਆਂ ਬਹੁਤ ਬਹੁਤ ਧੰਨਵਾਦ ਕਰੂੰ ਇਹਨਾਂ ਦੇ ਡਾਕਟਰਾਂ ਦਾ, ਇਹਨਾਂ ਜਿਸ ਜਿਸ ਬੰਦੇ ਨੇ ਸੰਸਥਾ ਬਣਾਈ ਆ, ਪਰਮਾਤਮਾ ਇਹਨਾਂ ਦੀ ਬੜੀ ਬੜੀ ਉਮਰ ਕਰੇ ਕਿ ਆਉਣ ਵਾਲੇ ਹੋਰ ਪੀੜ੍ਹੀਆਂ ਦਾ ਵੀ ਇਹ- ਇਹਨਾਂ ਦਾ ਕੋਈ ਸੁੱਖ ਹੋਵੇ, ਇਹਨਾਂ ਨੂੰ ਲਾਭ।
ਇਸ ਤਰ੍ਹਾਂ ਦੀਆਂ ਖਬਰਾਂ ਆਪਣੇ ਆਲੇ ਦੁਆਲੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਗਲੀਆਂ ਖਬਰਾਂ ਨਾਲ ਤੁਸੀਂ ਦੇਖਦੇ ਰਹੋ Indian T V news Punjab.